ਮਾਮਲਾ ਬਠਿੰਡਾ ਦੇ ਪਿੰਡ ਜੋਧਪੁਰ ਮਾਨਾ ਦਾ ਹੈ, ਜਿੱਥੇ ਕਿ ਨੈਸ਼ਨਲ ਹਾਈਵੇ ਤੇ ਇੱਕ ਖੜੇ ਹੋਏ ਟਰੱਕ ਦੇ ਵਿੱਚੋਂ ਡਰਾਈਵਰ ਦੀ ਲਾਸ਼ ਮਿਲੀ ਹੈ। ਲਾਸ਼ ਮਿਲਣ ਦੀ ਸੂਚਨਾ ਦੇ ਉੱਪਰ ਸੰਸਥਾ ਮੈਂਬਰਾਂ ਦੇ ਵੱਲੋਂ ਮੌਕੇ ਤੇ ਐਂਬੂਲੈਂਸ ਲੈ ਕੇ ਪਹੁੰਚਿਆ ਗਿਆ ਤੇ ਡਰਾਈਵਰ ਸੀਟ ਦੇ ਨਾਲ ਲੱਗਦੇ ਹੋਏ ਕੰਡਕਟਰ ਸੀਟ ਦੇ ਵਿਚਾਲੇ ਇਹ ਡਰਾਈਵਰ ਫਸਿਆ ਹੋਇਆ ਮਿਲਿਆ, ਜਿਸ ਨੂੰ ਕਿ ਨਜ਼ਦੀਕ ਲੱਗਦੇ ਥਾਣੇ ਦੀ ਪੁਲਿਸ ਨੂੰ ਬੁਲਾਇਆ ਗਿਆ ਤੇ ਪੁਲਿਸ ਦੀ ਮੌਜੂਦਗੀ ਵਿੱਚ ਡਰਾਈਵਰ ਨੂੰ ਬਾਹਰ ਕੱਢਿਆ ਗਿਆ।
ਅੱਜ ਸਾਨੂੰ ਸੂਚਨਾ ਮਿਲੀ ਸੀਗੀ ਇੱਕ ਕਿ ਜੋਧਪੁਰ ਰੋਮਾਣੇ ਤੋਂ ਅੱਗੇ ਸੜਕ ਦੇ ਉੱਤੇ ਇੱਕ ਟਰੱਕ ਖੜਾ ਹੈ, ਉਹਦੇ ਵਿੱਚ ਇੱਕ ਬੋਡੀ ਪਈ ਹੈ। ਜਦੋਂ ਸਹਾਰਾ ਟੀਮ ਨੇ ਆ ਕੇ ਦੇਖਿਆ ਕਿ ਡਰਾਈਵਰ ਜਿਹੜਾ ਕਿ ਕਿਤੇ ਰੈਸਟ ਕਰਨ ਵਾਸਤੇ ਟਰੱਕ ਸਾਈਡ ਤੇ ਲਾ ਕੇ ਖੜ ਗਿਆ ਤੇ ਉਹ ਸਾਈਡ ਤੇ ਕਨੈਕਟਰ ਸਾਈਡ ਦੀ ਸੀਟ ਤੇ ਥਾਂ ਹੁੰਦਾ ਥੋੜਾ, ਉਹ ਸੀਟ ਤੇ ਸੰਨ 'ਚ ਫਸ ਗਿਆ, ਜਿਹਦੀ ਮੌਤ ਹੋ ਗਈ। ਤੇ ਇਹਦੀ ਜਿਹੜੇ ਜਿਨ੍ਹਾਂ ਦੀ ਗੱਡੀ ਹੈ ਟਰਾਂਸਪੋਰਟ ਵਾਲਿਆਂ ਦੀ, ਉਹਨਾਂ ਨੂੰ ਕਿਤੇ ਤੇ ਜੀਪੀਐਸ ਲੱਗਿਆ, ਉਹਦੇ ਟਰੈਕਰ ਨਾਲ ਪਤਾ ਲੱਗਿਆ ਸੀਗਾ। ਉਹਦੇ ਕਰਕੇ ਇਹਨਾਂ ਨੂੰ ਘਟਨਾ ਸਥਲ ਤੇ ਪਹੁੰਚੇ ਹੈ ਤੇ ਡੈੱਡ ਬੋਡੀ ਬਾਹਰ ਕੱਢ ਲਈ ਹੈ। ਪੁਲਿਸ ਮੌਕੇ ਤੇ ਆ ਗਈ ਹੈ, ਜਿਹੜੀ ਵੀ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਹੈ। ਨਹੀਂ, ਜਾਂਚ 'ਚ ਬਸ ਐਂ ਵੀ ਜਿਸ ਹਿਸਾਬ ਨਾਲ ਗੱਡੀ ਖੜੀ ਹੈ ਵੀ ਕਿਤੇ ਰਾਤ ਬਰਾਤੇ ਰੈਸਟ ਰੂਸਟ ਕਰਨ ਲੱਗਿਆ ਸੀਗਾ, ਸਰੀਰ ਭਾਰੀ ਸੀ ਥੋੜਾ ਜਿਹਾ, ਉਹ ਸੰਨ 'ਚ ਥਾਂ ਥੋੜੀ ਸੀ, ਉਹ ਸੰਨ 'ਚ ਫਸ ਗਿਆ, ਨਿਕਲਿਆ ਨਹੀਂ ਗਿਆ ਬਾਹਰ, ਮੂਧੇ ਮੂੰਹ ਫਸ ਗਿਆ ਸੀ।
ਉਧਰ ਇਸ ਮਾਮਲੇ ਦੀ ਜਾਣਕਾਰੀ ਮਿਲਦਿਆਂ ਹੀ ਪੁਲਿਸ ਮੌਕੇ ਤੇ ਪਹੁੰਚੀ ਤੇ ਇਸ ਸਬੰਧ ਦੇ ਵਿੱਚ ਡੀਐਸਪੀ ਹਿਨਾ ਗੁਪਤਾ ਦਾ ਕਹਿਣਾ ਹੈ ਕਿ ਉਹਨਾਂ ਨੂੰ ਇਸ ਬਾਰੇ ਸੂਚਨਾ ਮਿਲੀ ਸੀ ਕਿ ਜੋਧਪੁਰ ਮਾਨਾ, ਜੋ ਕਿ ਬਠਿੰਡਾ ਤੋਂ ਸੰਗਤ ਵੱਲ ਜਾਂਦੇ ਨੇ, ਤਾਂ ਡੱਬਵਾਲੀ ਰੋਡ ਤੇ ਇੱਕ ਟਰੱਕ ਖੜਾ ਹੈ, ਜਿਸ ਦੇ ਵਿੱਚ ਡਰਾਈਵਰ ਦੀ ਲਾਸ਼ ਪਈ ਹੈ।
ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਜੋਧਪੁਰ ਰੋਮਾਣਾ ਤੋਂ ਆਪਾਂ ਜਦੋਂ ਸੰਗਤ ਵਾਲੇ ਪਾਸੇ ਜਾਂਦੇ ਹਾਂ, ਡੱਬਵਾਲੀ ਰੋਡ ਤੇ ਇੱਕ ਟਰੱਕ ਖੜਾ ਹੈ, ਉਹ ਟਰੱਕ ਦੇ ਵਿੱਚ ਟਰੱਕ ਡਰਾਈਵਰ ਦੀ ਲਾਸ਼ ਪਈ ਹੈ। ਤੇ ਇਸ ਮੌਕੇ ਤੇ ਆਏ ਤੇ ਚੈੱਕ ਕੀਤਾ ਹੈ ਤੇ ਜਿਹੜਾ ਟਰੱਕ ਡਰਾਈਵਰ ਹੈ ਦਲਵੀਰ ਸਿੰਘ ਨਾਮ ਦਾ ਹੈ, ਅੰਮ੍ਰਿਤਸਰ ਦਾ ਰਹਿਣ ਵਾਲਾ ਹੈ। ਇਹ ਮੁਕਤਸਰ ਤੋਂ ਕੱਲ ਸ਼ਾਮ ਨੂੰ ਟਰੱਕ ਲੈ ਕੇ ਜਾ ਰਿਹਾ ਸੀ, ਬਠਿੰਡੇ ਨੂੰ ਆ ਰਿਹਾ ਸੀ ਤੇ ਇਹਦੀ ਵਿੱਚ ਡੈੱਡ ਬੋਡੀ ਪਈ ਹੈ। ਕੋਈ ਸਸਪੀਸ਼ੀਅਸ ਤਾਂ ਨਹੀਂ ਹੈ, ਓਵਰ ਡਰਿੰਕਿੰਗ ਕਰਕੇ, ਅਟੈਕ ਕਰਕੇ ਉਹ ਪੋਸਟਮਾਰਟਮ ਦੇ ਵਿੱਚ ਐਕਚੁਅਲ ਕਾਜ਼ ਆਫ ਡੈਥ ਆ ਜਾਏਗਾ ਜੀ।
ਦੱਸਦੀ ਕਿ ਮ੍ਰਿਤਕ ਡਰਾਈਵਰ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਤੇ ਸ਼੍ਰੀ ਮੁਕਤਸਰ ਸਾਹਿਬ ਤੋਂ ਆਇਆ ਸੀ, ਜੋ ਕਿ ਬਠਿੰਡੇ ਵੱਲ ਜਾ ਰਿਹਾ ਸੀ। ਫਿਲਹਾਲ ਬਾਕੀ ਮੌਤ ਦਾ ਖੁਲਾਸਾ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਆਖਿਰ ਇਸ truck driver ਦੀ ਮੌਤ ਕਿਸ ਤਰ੍ਹਾਂ ਹੋਈ ਹੈ। Jagbani ਟੀਵੀ ਦੇ ਲਈ ਬਠਿੰਡਾ ਤੋਂ ਵੀਕੇ ਬਹਿਲ ਦੀ ਰਿਪੋਰਟ।